ਅਸੀਂ ਭਗਵੰਤ ਮਾਨ ਨੂੰ ਇੱਕੋ ਹੀ ਚੀਜ਼ ਪੁੱਛਣਾ ਚਾਹੁੰਦੇ ਹਾਂ ਵੀ ਉਹ ਜਦੋਂ ਤੁਹਾਡੇ ਨਾਲ ਸੀਗਾ, ਉਦੋਂ ਵਿਰੋਧੀ ਧਿਰ ਦਾ ਨੇਤਾ ਸੀ, ਤੇ ਉਦੋਂ ਜਦੋਂ ਉਹਨੇ ਆਪਣਾ ਰਾਣਾ ਗੁਰਜੀਤ ਇੱਕ ਮੁੱਛਾਂ ਵਾਲਾ ਸਾਡਾ ਕਾਂਗਰਸੀ ਹੈ, ਇੱਕ ਬਹੁਤ ਵੱਡਾ ਲੀਡਰ ਹੈ, ਮੰਤਰੀ ਹੈ, ਤੇ ਉਦੋਂ ਜਦੋਂ ਉਹਨੇ ਕੋਈ ਉਹਦੇ ਤੇ ਕੇਸ ਸੀਗਾ, ਕਰਪਸ਼ਨ ਕੀਤੀ ਜਾਂ ਉਹਨਾਂ ਨੇ ਕੋਈ ਮਾਈਨਿੰਗ ਕੀਤੀ ਜਾਂ ਕੁਝ ਵੀ ਕੀਤਾ, ਉਹਨਾਂ ਤੇ ਕੋਈ ਐਲੀਗੇਸ਼ਨ ਲੱਗਿਆ, ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਬੇਬਾਕ ਹੋ ਕੇ ਉਸ ਚੀਜ਼ ਨੂੰ ਉਠਾਇਆ ਤੇ ਉਹਨੂੰ ਮੰਤਰੀ ਪਦ ਤੋਂ ਹੱਥ ਧੋਣੇ ਪਏ।
ਹਾਂ ਹਾਂ
ਜਿੰਨਾ ਚਿਰ ਉਹਨੂੰ ਮੰਤਰੀ ਮੰਡਲ ਦੇ ਵਿੱਚੋਂ ਕੱਢਿਆ ਨਹੀਂ, ਕੈਪਟਨ ਸਾਹਿਬ ਦੀ ਵਾਲ ਮੁੱਛ ਦਾ ਵਾਲ ਸੀ ਉਹ ਰਾਣਾ ਗੁਰਜੀਤ, ਤੇ ਓਨਾ ਚਿਰ ਖਹਿਰਾ ਸਾਹਿਬ ਨੇ ਸਾਹ ਨਹੀਂ ਲਿਆ। ਤੇ ਜੇ ਸਰਬਜੀਤ ਕੌਰ ਮਾਣੂਕਿਆਂ ਨੇ ਕੋਠੀ ਨੱਪੀ, ਉਸ ਗੱਲ ਨੂੰ ਉਠਾਇਆ। ਤੁਹਾਡਾ ਕਟਾਰੂ ਚੱਕ ਜੋ ਗਲਤ ਕੰਮ ਕਰਦਾ ਸੀ, ਉਸ ਨੂੰ ਵੀ ਉਠਾਇਆ। ਤੇ ਜੋ ਤੁਹਾਡੇ ਲੀਡਰ ਆਮ ਦੇ ਕੋਈ ਮਾੜਾ ਕੰਮ ਕਰਦੇ ਆ, ਲੋਕ ਵਿਰੋਧੀ ਕੰਮ ਕਰਦੇ ਆ, ਪੰਜਾਬ ਵਿਰੋਧੀ ਕੰਮ ਕਰਦੇ ਆ, ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਬੇਫੌਕ ਉਹਨੂੰ ਉਡਾਉਂਦਾ ਹੈ, ਕਿਉਂਕਿ ਤੁਹਾਡੇ ਕੋਲੇ ਉਸ ਗੱਲ ਦਾ ਕੋਈ ਜਵਾਬ ਨਹੀਂ। ਤੁਸੀਂ ਵਿਧਾਨ ਸਭਾ ਦੇ ਵਿੱਚ ਹੀ ਵੇਖਿਆ ਹੋਣਾ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਕੋਈ ਸਵਾਲ ਕਰਦਾ ਹੈ ਵੀ ਤੁਹਾਡੇ ਸੀਚੇਵਾਲ ਨੇ ਕਿੰਨੀ ਪੈਲੀ ਨੱਪੀ ਹੈ, ਤੁਹਾਡੇ ਲਵਲੀ ਯੂਨੀਵਰਸਿਟੀ ਨੇ ਕਿੰਨੀ ਪੈਲੀ ਨੱਪੀ ਹੈ, ਤੇ ਤੁਸੀਂ ਲੋਕਾਂ ਦਾ ਰੂੜੀਆਂ ਵਾਲਾ ਜਗ੍ਹਾ ਛੁਡਾ ਕੇ ਤੁਹਾਡਾ ਧਾਲੀਵਾਲ ਕਹਿੰਦਾ ਹੈ ਵੀ ਅਸੀਂ ਨਜਾਇਜ਼ ਕਬਜ਼ੇ ਛੁਡਾ ਲਏ। ਇਹ ਨਜਾਇਜ਼ ਕਬਜ਼ੇ ਰੂੜੀਆਂ ਵਾਲੀ ਜਗ੍ਹਾ ਵਿਹਲੀ ਕਰਾ ਕੇ ਨਹੀਂ ਛੁਡਾਏ ਜਾਂਦੇ। ਤੁਸੀਂ ਸੀਚੇਵਾਲ ਦੀ ਪੈਲੀ ਛੁਡਾਓ ਜੋ ਉਹਨੇ ਨੱਪ- ਨੱਪੀ ਹੈ, ਜੋ ਲਵਲੀ ਯੂਨੀਵਰਸਿਟੀ ਨੇ ਨੱਪੀ, ਉਹ ਉਹ ਪ- ਉਹਨੇ ਸ- ਖਹਿਰਾ ਸਾਹਿਬ ਨੇ ਕਿਹਾ ਵੀ ਇਹ ਚੀਜ਼ਾਂ ਦੇ ਉੱਤੇ ਨੋਟਿਸ ਲਓ, ਤੇ ਜੇ ਮੈਂ ਕੋਈ ਕੀਤਾ ਹੈ, ਤਾਂ ਮੇਰਾ ਵੀ ਨੋਟਿਸ ਲਓ। ਤੁਸੀਂ ਇੱਕ ਕਮੇਟੀ ਬਣਾਓ ਵਿਧਾਨ ਸਭਾ ਦੀ, ਉਹ ਸਾਰੀਆਂ ਗੱਲਾਂ ਨੂੰ ਜਾ ਕੇ ਪਾੜ ਛੋਣ ਕਰੇ ਤੇ ਉਹਨੂੰ ਚੀਜ਼ ਨੂੰ ਦੇਖੇ। ਪਰ ਅ, ਆਪਣਾ ਭਗਵੰਤ ਮਾਨ ਕਹਿੰਦਾ ਹੈ ਵੀ ਖਹਿਰਾ ਸਾਹਿਬ ਦੀ ਗੱਲ ਦਾ ਕੀ ਜਵਾਬ ਹੈ? ਉਹ ਸਰਦਾਰ ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਲੱਖ ਪਰਸੈਂਟ ਸਹਿਮਤ ਹਾਂ ਵੀ ਤੁਹਾਡੇ ਕੋਲੇ ਉਸ ਬੰਦੇ ਦੀ ਗੱਲ ਦਾ ਜਵਾਬ ਹੈ ਹੀ ਨਹੀਂ। ਤੁਸੀਂ ਆਪਦੇ ਮੂੰਹੋਂ ਮੰਨਦੇ ਹੋ ਵੀ ਉਸ ਬੰਦੇ ਦੀ ਗੱਲ ਦਾ ਜਵਾਬ ਹੀ ਹੈ ਨਹੀਂ, ਕਿਉਂਕਿ ਉਹ ਬਿਨਾਂ ਤੱਥਾਂ ਤੋਂ, ਬਿਨਾਂ ਗੱਲਬਾਤ ਤੋਂ ਨਹੀਂ ਆਉਂਦਾ। ਉਹ ਜਦੋਂ ਵੀ ਆਉਂਦਾ ਹੈ ਤੇ ਉਹ ਪੂਰੇ ਤੱਥ ਲੈ ਕੇ ਆਪਣੇ ਵਿਧਾਨ ਸਭਾ ਦੇ ਵਿੱਚ ਆਉਂਦਾ ਹੈ, ਤੇ ਇਹਨਾਂ ਕੋਲੇ ਉਸ ਗੱਲ ਦਾ, ਕਿਸੇ ਵੀ ਸਰਕਾਰ ਕੋਲੇ ਜਵਾਬ ਨਹੀਂ ਸੀ।